Hoshiarpur ਵਿੱਚ ਨਹੀਂ ਰੁਕਣ ਦਾ ਨਾਮ ਲੈ ਰਹੀ ਨਜਾਇਜ਼ ਮਾਈਨਿੰਗ। ਕੰਢੀ ਇਲਾਕੇ ਦੇ ਲੋਕ ਰਾਤ ਭਰ ਹੁੰਦੇ ਨੇ ਪਰੇਸ਼ਾਨ। ਪੰਚਾਇਤਾਂ ਦੀਆਂ ਜ਼ਮੀਨਾਂ ਨੂੰ ਬਣਾ ਰਹੇ ਨਿਸ਼ਾਨਾ। ਬਿਨਾਂ ਮਨਜ਼ੂਰੀ ਚਾਲੀ ਪੰਜਾਹ ਤੋਂ ਫੁੱਟ ਦੀ ਹੋ ਰਹੀ ਹੈ ਮਾਈਨਿੰਗ। ਮਾਈਨਿੰਗ ਵਿਭਾਗ ਸੁੱਤਾ ਗੂੜ੍ਹੀ ਨੀਂਦ।
ਮਾਈਨਿੰਗ ਮਾਫੀਆ, ਕੰਢੀ ਏਰੀਏ ਨੂੰ ਬਰਬਾਦ ਕਰਨ ਵਾਲੇ, ਕੰਢੀ ਏਰੀਏ ਨੂੰ ਬਰਬਾਦ ਕਰਨ ਵਾਲੇ ਮੁਰਦਾਬਾਦ। ਕ੍ਰੈਸ਼ਰ ਮਾਫੀਆ ਮੁਰਦਾਬਾਦ, ਮਾਈਨਿੰਗ ਮਾਫੀਆ ਮੁਰਦਾਬਾਦ, ਮੁਰਦਾਬਾਦ। ਮਾਈਨਿੰਗ ਮਾਫੀਆ ਮੁਰਦਾਬਾਦ, ਖੱਡਾਂ ਨੂੰ ਉਜਾੜਨ ਵਾਲਾ ਮਾਫੀਆ ਮੁਰਦਾਬਾਦ। ਖੱਡਾਂ। ਮੇਰਾ ਸਰ ਨਾਮ ਮਨੋਜ ਕੁਮਾਰ ਹੈ, ਬਾਈ ਪ੍ਰੋਫੈਸ਼ਨ ਮੈਂ ਇੰਜੀਨੀਅਰ ਹਾਂ ਤੇ ਪਿੰਡ ਭਲਾੜ ਦਾ ਮੈਂ ਵਸਨੀਕ ਹਾਂ। ਕੰਢੀ ਏਰੀਏ ਦੇ ਵਿੱਚ ਇਹ ਪਿੰਡ ਪੈਂਦਾ, ਤਲਵਾੜੇ ਤੋਂ ਅੱਠ ਕਿਲੋਮੀਟਰ ਦੂਰ ਹੈਗਾ ਇਹ ਪਿੰਡ।
ਜੀ।
ਹਾਂਜੀ।
ਜੀ, ਕੀ ਕਾਰਨ ਕੀ ਅੱਜ ਸਾਰੇ ਇੱਥੇ ਇਕੱਠੇ ਹੋਏ ਹੋ ਤੁਸੀਂ ਖੱਡ ਦੇ ਕਿਨਾਰੇ, ਕੀ ਵਜ੍ਹਾ ਕੀ ਹੈਗੀ?
ਤੇ ਸਰ, ਇਹ ਸਾਡੀ ਪੰਚਾਇਤੀ ਜ਼ਮੀਨ ਹੈਗੀ ਪਿੰਡ ਭਲਾੜ ਦੀ, ਖਸਰਾ ਨੰਬਰ ਇੱਕ ਦੇ ਵਿੱਚ ਇਹ ਪੈਂਦੀ ਹੈ ਤੇ ਪਿੰਡ ਦੀ ਜ਼ਮੀਨ ਲਗਾਤਾਰ ਕ੍ਰੈਸ਼ਰ ਮਾਫੀਆ ਜਾਂ ਜਿਹੜੇ ਵੀ ਹੈਗੇ ਲੋਕੀ ਸਾਡੇ ਏਰੀਏ ਨੂੰ ਬਰਬਾਦ ਕਰਦੇ ਪਏ ਆ, ਉਹ ਲਗਾਤਾਰ ਹੀ ਪੱਟੀ ਜਾਂਦੇ ਆ ਤੇ ਇਹਦੀ ਪਟਾਈ ਜਿਹੜੀ ਆ ਉਹ ਰਾਤ ਨੂੰ ਹੁੰਦੀ ਹੈ। ਸਾਡੇ ਪਿੰਡ ਤੋਂ ਦੂਰ ਹੋਣ ਕਰਕੇ ਅਸੀਂ ਇੱਥੇ ਪਹਿਰਾ ਨਹੀਂ ਦੇ ਸਕਦੇ ਹਰ ਟਾਈਮ ਤੇ ਇਹ ਰਾਤ ਨੂੰ ਪਟਾਈ ਕਰਦੇ ਆ ਜ਼ਮੀਨ ਦੀ।
ਮੈਂ ਸਵਾਲ ਇਹ ਕਿ ਜਿਹੜੀ ਇਹ ਖੱਡ ਹੈਗੀ ਹੈ, ਪਹਿਲੀ ਗੱਲ ਇਹ ਖੱਡ ਦੇਖੋ ਜੇ ਆਸੇ ਸਾਹਮਣੇ ਪਹਾੜ ਹੈਗੇ ਆ, ਕਿਉਂਕਿ ਸਾਹਮਣੇ ਹਿਮਾਚਲ ਵੀ ਪੈਂਦਾ ਹੈ, ਇਹ ਖੱਡ ਹੈ ਕਿਸ ਕਿਸ ਦੀ ਹੈ, ਪੰਜਾਬ ਦੀ ਹੈਗੀ ਜਾਂ ਹਿਮਾਚਲ ਦੀ ਹੈ ਜਾਂ ਦੋਵਾਂ ਦੀ ਹੈਗੀ ਹੈ?
ਹਾਂਜੀ, ਇਹ ਪੰਜਾਬ, ਇਹ ਜਿਹੜਾ ਏਰੀਆ ਪੱਟਿਆ ਗਿਆ ਹੈ ਇਹ ਹੈਗਾ ਸਾਡੇ ਪਿੰਡ ਦਾ, ਪੰਜਾਬ 'ਚ ਪੈਂਦਾ, ਤੇ ਜਿਹੜੇ ਸਾਹਮਣੇ ਤੁਹਾਨੂੰ ਪਹਾੜ ਦਿਖਦੇ ਪਿਆ ਇਹ ਹਿਮਾਚਲ ਦੇ ਹੈਗੇ ਆ।
ਜੀ।
ਹਾਂਜੀ।
ਤੇ ਇਹ ਜਿਹੜੀ ਪਟਾਈ ਰਾਤ ਨੂੰ ਕਿੰਨੇ ਕੁ ਵਜੇ ਕਰਦੇ ਆ?
ਰਾਤ ਨੂੰ ਗਿਆਰਾਂ ਤੋਂ ਵਜੇ ਤੋਂ ਸ਼ੁਰੂ ਹੋ ਜਾਂਦੀ ਹੈ, ਦਸ ਗਿਆਰਾਂ ਵਜੇ ਤੋਂ ਬਾਅਦ ਤੇ ਢਾਈ ਤਿੰਨ ਵਜੇ ਤੱਕ ਸਵੇਰ ਨੂੰ ਚੱਲਦੀ, ਚਾਰ ਵਜੇ ਤੱਕ, ਕਿਉਂਕਿ ਸਾਡਾ ਪਿੰਡ ਸੁੰਨਸਾਨ ਹੁੰਦਾ ਤੇ ਆਵਾਜ਼ਾਂ ਆਉਂਦੀਆਂ ਐਨ ਬਿਲਕੁਲ। ਆ ਨਾਲ ਦਾ ਪਿੰਡ ਜੰਡੋਰ ਹਰ ਪੈਂਦਾ, ਸਾਡੀ ਇਹਨਾਂ ਨਾਲ ਵੀ ਗੱਲਬਾਤ ਹੁੰਦੀ ਹੈ ਤੇ ਕਹਿੰਦੇ ਕਿ ਸਾਨੂੰ ਰਾਤ ਨੂੰ ਤਾਂ ਮਤਲਬ ਨੀਂਦ ਹੀ ਆਉਂਦੀ, ਸਾਡੀ ਤਾਂ ਜ਼ਿੰਦਗੀ ਮਤਲਬ ਇੱਥੇ ਮਤਲਬ ਖਰਾਬ ਹੁੰਦੀ ਪਈ ਹੈ ਬੜੀ।
ਕਿੰਨੇ ਕੁ ਘਰ ਹੈਗੇ ਇਸ ਇਲਾਕੇ?
ਇੱਥੇ ਘਰ ਘੱਟੋ ਘੱਟ ਵੀ ਸਾਡੇ ਪਿੰਡ 'ਚ ਕੋਈ ਚਾਰ ਸੌ ਪੰਜ ਸੌ ਘਰ ਹੋਏਗਾ ਤੇ ਇੱਧਰ ਜੰਡੋਰ ਹਾਰ ਦੇ ਵਿੱਚ ਕੋਈ ਸੌ ਡੇਢ ਸੌ ਘਰ ਹੋਏਗਾ।
ਨਹੀਂ, ਜਿਹੜਾ ਇਹ ਖੱਡ ਦੇ ਕਿਨਾਰੇ।
ਲੋਕੀ ਕੁਛ ਲੋਕੀ ਦੇਖੋ ਕਿੰਨਾ ਧੋਖਾ ਹੋਇਆ ਲੋਕਾਂ ਨਾਲ ਕੋਈ।
ਸਾਡੀ ਆਬਾਦੀ ਦੂਰ ਪੈਂਦੀ, ਆਬਾਦੀ ਆਪਣੀ ਦੂਰ ਪੈਂਦੀ ਹੈ।
ਹਾਂਜੀ, ਆਬਾਦੀ ਸਾਡੀ ਦੂਰ ਹੈ ਤੇ ਕੁਛ ਲੋਕੀ ਇੱਥੇ ਮਕੇਰੀਆਂ ਦੇ ਹੈਗੇ, ਕੁਛ ਦਸੂਹੇ ਦੇ ਹੈਗੇ। ਪੀਸਫੁਲ ਸਾਡਾ ਏਰੀਆ, ਬੜਾ ਸ਼ਾਂਤੀਪੂਰਨ ਏਰੀਆ, ਤੇ ਉਹਨਾਂ ਨੇ ਇੱਥੇ ਲੱਖਾਂ ਰੁਪਇਆਂ ਦੀ ਜ਼ਮੀਨ ਖਰੀਦੀ ਤੇ ਲੱਖਾਂ ਰੁਪਈਆ ਉਹਨਾਂ ਨੇ ਆਪਣੀਆਂ ਕੋਠੀਆਂ ਤੇ ਲਾਏ, ਕਰੋੜਾਂ 'ਚ ਉਹਨਾਂ ਦਾ ਕੋਠੀਆਂ ਦਾ ਬਜਟ ਗਿਆ ਤੇ ਉਹਨਾਂ ਨਾਲ ਦੇਖੋ ਕਿੰਨਾ ਵੱਡਾ ਧੋਖਾ ਹੋਇਆ। ਉਹ ਕਿੱਥੇ ਜਾਣ ਰਾਤ ਨੂੰ, ਮਤਲਬ ਨੀਂਦ ਉਹ ਸੋ ਨਹੀਂ ਸਕਦੇ, ਇੰਨਾ ਮਾੜਾ ਹਾਲ।
ਪਰ ਰਾਤ ਨੂੰ ਤਾਂ ਕੰਮ ਨਹੀਂ ਕੀਤਾ ਜਾ ਸਕਦਾ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਮਾਈਨਿੰਗ ਕੀਤੀ ਜਾ ਰਹੀ ਹੈ। ਉਹ ਦੂਸਰੇ ਨੰਬਰ ਤੇ ਪੰਚਾਇਤ ਦੀ ਜਗ੍ਹਾ ਹੈਗੀ ਹੈ।
ਇਹ ਸਿਰਫ ਤੇ ਸਿਰਫ, ਹਾਂਜੀ ਹਾਂਜੀ, ਦੇਖੋ ਹੁਣ ਅਸੀਂ ਦਿਨ ਚ ਆਏ ਹਾਂ, ਇੱਥੇ ਕੋਈ ਨਹੀਂ ਹੈਗਾ। ਰਾਤ ਨੂੰ ਤੁਸੀਂ ਦਸ ਗਿਆਰਾਂ ਵਜੇ ਆਓ, ਇੱਥੇ ਲੱਗੇ ਹੀ ਹੁੰਦੇ ਆ ਪੱਟ ਪਟਾਈ ਤੇ ਸਾਡੇ ਘਰਾਂ ਤੱਕ ਇੱਥੋਂ ਇੱਕ ਡੇਢ ਕਿਲੋਮੀਟਰ ਤੱਕ ਆਵਾਜ਼ ਆਉਂਦੀ ਹੈ ਤੇ ਘਰਾਂ ਇੱਥੇ ਜਿਹੜੀ ਪਟਾਈ ਹੈ ਪੰਜ ਸੌ ਮੀਟਰ ਤੇ ਵੀ ਘਰ ਹੈਗੇ, ਸੌ ਮੀਟਰ ਤੇ ਵੀ ਘਰ ਹੈਗੇ, ਲਗਾਤਾਰ ਇਹ ਪਟਾਈ ਕਰਦੇ ਆ।
ਕਿੰਨੀ ਚੀਜ਼ ਕਿ
ਇਹ ਕਿੰਨਾ ਵਾਇਓਲੇਸ਼ਨ ਹੈਗਾ ਰੂਲ ਦਾ।
ਪਿੰਡ ਦੇ ਲੋਕੀ ਤਾਂ ਨਹੀਂ ਆਉਂਦੇ ਵੀ ਕੀ।
ਇਹਦੇ ਹੁਣ ਸਾਰੇ ਆਏ ਤਾਂ ਸਰਪੰਚ ਸਾਹਿਬ ਆਏ ਅੱਜ।
ਸਰਪੰਚ ਸਾਹਿਬ ਕਿਸੇ ਕੰਮ ਤੇ ਗਿਆ ਥਾਣੇ 'ਚ, ਮੈਂ ਥੋੜ੍ਹੀ ਦੇਰ ਪਹਿਲਾਂ ਉਹਨਾਂ ਨੂੰ ਫੋਨ ਕੀਤਾ ਸੀਗਾ ਤਾਂ ਉਹ ਥਾਣੇ 'ਚ ਗਿਆ, ਪੰਚਾਇਤੀ ਮੈਂਬਰ ਸਾਡੇ ਆ ਰਹੇ ਆ ਹੁਣ ਪੰਜ ਸੱਤ ਮਿੰਟ 'ਚ ਇੱਥੇ ਪਹੁੰਚ ਜਾਣਾ।
ਅੱਛਾ ਜੀ। ਅੱਛਾ ਜੀ। ਤੇ ਉਹਨਾਂ ਨਾਲ ਗੱਲਬਾਤ ਹੋਈ ਇਸ ਮਾਮਲੇ ਨੂੰ ਲੈ ਕੇ ਜਿਹੜਾ ਕੰਪ
ਹਾਂਜੀ, ਅਸੀਂ ਪਹਿਲੇ ਦੋ ਤਿੰਨ ਵਾਰ ਵਿਜ਼ਿਟ ਕੀਤਾ ਇੱਥੇ, ਫਿਰ ਜੇਈ ਵੀ ਆਏ ਸੀਗੇ, ਇੱਕ ਦੀਪਕ ਛਾਬੜਾ ਉਹਨਾਂ ਦਾ ਨਾਂ, ਲੇਕਿਨ ਉਹ ਤੋਂ ਬਾਅਦ ਵੀ ਲਗਾਤਾਰ ਪਟਾਈ ਹੋ ਰਹੀ ਹੈ, ਕੋਈ ਵੀ ਰੋਕ ਨਹੀਂ ਲੱਗੀ ਹਜੇ ਤੱਕ।
ਹੂੰ ਹੂੰ
ਥਾਣੇ 'ਚ ਵੀ ਆਪਾਂ ਦਿੱਤੀ ਸੀਗੀ ਐਪਲੀਕੇਸ਼ਨ ਇਹਦੀ, ਵੀਡੀਓ ਆਫਿਸ ਵੀ ਦਿੱਤੀ ਹੈ, ਤੇ ਮੈਂ ਜੇਈ ਨੂੰ ਤੇ ਐਸਡੀਓ ਸਾਹਿਬ ਨੂੰ ਤੇ ਐਕਸੀਅਨ ਨੂੰ ਪਰਸਨਲ ਵੀਡੀਓ ਵੀ ਪਾਈਆਂ ਨੇ ਇਹਨਾਂ ਦੀਆਂ, ਉਹਨਾਂ ਨੂੰ ਵੀ ਰਿਪੋਰਟ ਕੀਤੀ ਹੈ।
ਪਰ ਲੱਗਦਾ ਕਿ ਲਗਾਤਾਰ ਤੁਸੀਂ ਅ, ਇੱਥੇ ਹੈ ਨਾ ਆਪਣੀਆਂ ਸ਼ਿਕਾਇਤਾਂ ਲੈ ਕੇ ਜਾ ਰਹੇ ਹੋ, ਕਾਰਵਾਈ ਕਿਉਂ ਨਹੀਂ ਹੋ ਰਹੀ, ਕੀ ਲੱਗਦਾ ਹੈ ਤੁਹਾਨੂੰ?
ਪਰ ਪ੍ਰਸ਼ਾਸਨ ਹੈ ਜਿਹੜਾ ਮੇਰਾ ਖਿਆਲ ਢਿੱਲਾ ਹੈ ਜਾਂ ਕੋਈ ਮਿਲੀ ਭੁਗਤ ਹੋਏਗੀ, ਮੈਂ ਜ਼ਿਆਦਾ ਮਤਲਬ ਠੋਸ ਨਹੀਂ ਕਹਿ ਸਕਦਾ ਕਿ ਕਿਉਂਕਿ ਮੇਰੇ ਨੌਲੇਜ 'ਚ ਜਾਂ ਮੇਰੇ ਫਰੈਂਡ ਸਰਕਲ 'ਚ ਵਿੱਚ ਇਹ ਕੋਈ ਇੱਦਾਂ ਦਾ ਮਤਲਬ ਮੇਰੇ ਦੋਸਤ ਹੈਗੇ ਬੜੇ ਅੱਛੇ, ਆਮ ਆਦਮੀ ਪਾਰਟੀ ਦੇ ਹੈਗੇ, ਸਾਰੇ ਬੜੇ ਅੱਛੇ ਦੋਸਤ ਹੈਗੇ ਨੇ, ਤੇ ਮੈਂ ਉਹਨਾਂ ਬਾਰੇ ਕੋਈ ਵੀ ਮਾੜਾ ਕਮੈਂਟ ਜਾਂ ਕਿਸੇ ਬਾਰੇ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੈਨੂੰ ਪਤਾ ਨਹੀਂ ਹੈਗਾ।
ਹੂੰ ਹੂੰ
ਤਾਂ ਜੇ ਮੈਂ ਮਤਲਬ ਮੇਰੇ ਸਾਹਮਣੇ ਕਿਸੇ ਨੇ ਪੈਸੇ ਲਏ ਹੋਣ ਤਾਂ ਪ- ਕਾਰਵਾਈ ਕਿਉਂ ਨਹੀਂ ਹੁੰਦੀ, ਇਹ ਸਾਰੇ ਸਮਝ ਸਕਦੇ ਵੀ ਕਿਉਂ ਨਹੀਂ ਹੁੰਦੀ ਕਾਰਵਾਈ।
ਤੇ ਜੀ ਮਨੋਜ ਜੀ, ਦੂਸਰੇ ਪਾਸੇ ਜੇਕਰ ਗੱਲ ਕਰੀਏ, ਸਾਰੇ ਕ੍ਰੈਸ਼ਰਾਂ ਦੇ ਪੱਟਦੇ ਜਾਂ ਕੁਝ ਕੁ ਕ੍ਰੈਸ਼ਰਾਂ ਦੇ ਹੈਗੇ ਜਿਹੜੇ ਪੁੱਟ ਕਰਦੇ ਆ?
ਕੁਛ ਮੈਨੂੰ ਲੱਗਦਾ ਕਿ ਕੁਛ ਕ੍ਰੈਸ਼ਰਾਂ ਵਾਲੇ ਪੱਟਦੇ ਆ, ਸਾਰੇ ਨਹੀਂ ਹੋਣਗੇ ਇੱਕੋ ਜਿਹੇ, ਕਿ ਕੁਛ ਰੂਲ ਰੈਗੂਲੇਸ਼ਨ ਜਿਹੜੇ ਵਾਇਓਲੇਟ ਸਾਡੇ ਕਰਦੇ ਆ। ਤਿੰਨ ਚਾਰ ਫੁੱਟ ਤੱਕ ਪੱਟਣੀ ਚਾਹੀਦੀ ਆ, ਤੁਸੀਂ ਪਿੱਛੇ ਕੈਮਰਾ ਮਾਰੋ, ਘੱਟੋ ਘੱਟ ਵੀ ਇਹ ਤੀਹ ਚਾਲੀ ਪੰਜਾਹ ਫੁੱਟ ਤੱਕ ਵੀ ਖੱਡੇ ਪਾਏ ਹੋਏ, ਸੱਠ ਫੁੱਟ ਤੱਕ ਵੀ ਖੱਡੇ ਪਾਏ ਹੋਏ ਨੇ ਇੱਥੇ।
ਤੇ ਕੀ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਹਿੰਦੇ ਕਿ ਪਹਿਲਾਂ ਤੋਂ ਇਹ ਜਿਹੜੀ ਹੈ ਪਟਾਈ ਹੈ ਗੈਰ ਕਾਨੂੰਨੀ ਇਲੀਗਲ ਮਾਈਨਿੰਗ ਹੈ, ਇਹਨੂੰ ਬੰਦ ਕੀਤਾ ਜਾਏ। ਬੰਦ ਕਰਨ ਤੋਂ ਬਾਅਦ ਇਹ ਕਿੰਨੇ ਕਰੋੜਾਂ ਦੀ ਜ਼ਮੀਨ ਇਹਨਾਂ ਨੇ ਪੱਟਦੀ ਹੈ, ਇਹਦੀ ਪੈਨਲਟੀ ਪਾਈ ਜਾਏ ਜੇ ਜਿਹੜੇ ਵੀ ਬੰਦੇ ਫੜੇ ਜਾਂਦੇ ਰਾਤ ਨੂੰ ਮਾਈਨਿੰਗ।
ਜੀ। ਪਰ ਇੱਕ ਸਵਾਲ ਹੈ ਕਿ ਰਾਤ ਨੂੰ ਇੱਥੇ ਮਾਈਨਿੰਗ ਹੁੰਦੀ ਹੈ, ਡਿਪਾਰਟਮੈਂਟ ਨੂੰ ਲੱਗਦਾ ਨਹੀਂ ਰਾਤ ਨੂੰ ਇੱਥੇ ਆਉਣਾ ਚਾਹੀਦਾ ਹੈ?
ਹਾਂਜੀ, ਬਿਲਕੁਲ ਆਉਣਾ ਚਾਹੀਦਾ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ। ਜੇ ਉਹਨਾਂ ਨੂੰ ਡਰ ਲੱਗਦਾ ਜਾਂ ਕਿਸੇ ਚੀਜ਼ ਦਾ ਪ੍ਰੈਸ਼ਰ ਲੱਗਦਾ, ਪਿੰਡ ਵਾਲਿਆਂ ਨੂੰ ਸਾਥ ਲੈ ਕੇ, ਸਰਪੰਚ ਨੂੰ, ਪੰਚਾਇਤ ਨੂੰ, ਹਾਂਜੀ, ਪੁਲਿਸ ਪ੍ਰੋਟੈਕਸ਼ਨ ਨਾਲ ਬਿਲਕੁਲ ਅਸੀਂ ਵੀ ਸਾਥ ਦੇਵਾਂਗੇ ਉਹਨਾਂ ਨੂੰ, ਉਹਨਾਂ ਨੂੰ ਆਉਣਾ ਚਾਹੀਦਾ।
ਲੱਗਦਾ ਨਹੀਂ ਪੁਲਿਸ ਪ੍ਰੋਟੈਕਸ਼ਨ ਵੀ ਲੈ ਮਿਲ ਰਹੀ ਹੈ?
ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਮਤਲਬ ਕੋਈ ਨਾ ਕੋਈ ਕਾਰਵਾਈ ਕਰੋ ਤੇ ਇਹਨਾਂ ਨੂੰ।
ਮੈਂ ਆਖਰੀ ਸਵਾਲ ਤੋਂ ਪੁੱਛਾਂਗਾ, ਕਿੰਨੇ ਕੁ ਫੁੱਟ ਮਾਈਨਿੰਗ ਕਰਤੀ ਔਰ ਕਿੰਨੇ ਕੁ ਇਹ ਏਰੀਆ ਜਿਹੜਾ ਹੈ, ਕਿੰਨੇ ਕੁ ਕਿਲੋਮੀਟਰ ਪੱਟ ਦਿੱਤਾ ਗਿਆ ਜਿਹੜਾ?
ਜੀ ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ, ਜਿੱਥੋਂ ਤੱਕ ਵੀ ਤੁਹਾਡੇ ਕੈਮਰੇ ਦੀ ਜਾਂਦੀ ਹੈ ਨਿਗਾਹ, ਉੱਥੋਂ ਤੱਕ ਦੇਖੋ ਕਿ ਤੁਹਾਨੂੰ ਖੱਡੇ ਹੀ ਖੱਡੇ ਨਜ਼ਰ ਆਉਣਗੇ, ਖੱਡੇ ਹੀ ਖੱਡੇ ਨਜ਼ਰ ਆਉਣਗੇ। ਇੰਨੀ ਸਾਡੀ ਬਰਬਾਦੀ ਮਤਲਬ।
ਇਹ ਕੁਛ ਕ੍ਰੈਸ਼ਰ ਵਾਲੇ ਜੋ ਅਨਲੀਗਲ ਹੈਗੇ ਆ, ਉਹਨਾਂ ਦੀ ਤਰਫੋਂ ਰਾਤ ਨੂੰ ਇਹ ਪਟਾਈ ਹੋ ਰਹੀ ਹੈ। ਸਾਨੂੰ ਪਤਾ ਚੱਲਿਆ, ਅਸੀਂ ਪਿੰਡ ਦੇ ਬੰਦੇ ਇਕੱਠੇ ਹੋ ਕੇ ਆਏ ਹਾਂ, ਅਸੀਂ ਇਹ ਦੇਖਿਆ ਵਿਦ ਪੰਚਾਇਤ ਸਾਡੀ ਤੋਂ ਇਹਦੇ ਤੇ ਕੋਈ ਅਜੇ ਤੱਕ ਕਾਰਵਾਈ ਨਹੀਂ ਹੋਈ। ਰਾਤ ਨੂੰ ਇਹ ਪਟਾਈ ਹੋ ਰਹੀ ਹੈ ਪੂਰੀ।
ਤੇ ਕੰਪਲੇਂਟ ਨਹੀਂ ਕੀਤੀ, ਸ਼ਿਕਾਇਤ?
ਕੰਪਲੇਂਟ ਕੀਤੀ ਹੈ ਜੀ, ਕੋਈ ਐਕਸ਼ਨ ਨਹੀਂ।
ਕਿ ਲੱਗਦਾ ਕੀ ਹੈ, ਕਹਿੰਦੇ ਇਲਾਕਾ ਬੜਾ ਪੀਸਫੁਲੀ, ਸਰਕਾਰ ਕਹਿ ਰਹੀ ਕਿ ਇਸ ਨੂੰ ਡਿਵੈਲਪ ਕਰ।
ਸਰ, ਆਸ ਇੰਨੀ ਸੀਗੀ ਸਾਨੂੰ ਇਸ ਸਰਕਾਰ ਤੇ ਕਿ ਸਾਡੇ ਇਲਾਕੇ ਨੂੰ ਬਹੁਤ ਸੁਧਾਰੂਗੀ, ਲੇਕਿਨ ਇਹ ਸੁਧਾਰਨ ਤੋਂ ਬਜਾਏ ਸਾਡਾ ਇਲਾਕਾ ਬਿਲਕੁਲ ਹੀ ਇਹਨਾਂ ਨੇ ਉਜਾੜਤਾ ਹੈ। ਪ੍ਰਸ਼ਾਸਨ ਦੀਆਂ ਨਾਕਾਮੀਆਂ ਹੈਗੀਆਂ ਇਹਦੇ 'ਚ, ਕਿਉਂਕਿ ਅਸੀਂ ਸ਼ਿਕਾਇਤਾਂ ਕਰਦੇ ਹਾਂ ਤਾਂ ਸਾਨੂੰ ਰਾਤ ਨੂੰ ਇੱਥੇ ਮਾਈਨਿੰਗ ਕਰਨ ਦੇ ਦੌਰਾਨ ਕੋਈ ਡਰ ਨਹੀਂ ਵੀ ਹੈਗਾ ਕਿ ਰਾਤ ਨੂੰ ਅਸੀਂ ਪਹਿਰਾ ਦਈਏ ਇੱਥੇ ਆ ਕੇ, ਸਾਨੂੰ ਕੋਈ ਡਰ ਨਹੀਂ ਹੈਗਾ। ਸਾਡਾ ਇਲਾਕਾ ਮੈਕਸਿਮਮ ਆਰਮੀ ਪਰਸਨਲ ਹੈਗਾ, ਅਸੀਂ ਰਾਤ ਨੂੰ ਆ ਸਕਦੇ ਹਾਂ, ਪਰ ਅਸੀਂ ਸੋਚਦੇ ਹਾਂ ਕਿ ਸਭ ਤੋਂ ਪਹਿਲੇ ਅਗਰ ਕਾਨੂੰਨਨ ਕਾਰਵਾਈ ਵਿੱਚ ਪ੍ਰਸ਼ਾਸਨ ਐਕਸ਼ਨ ਲਵੇ।
ਬੁਲੰਦ ਕੀਤੀ ਹੈ ਮਾਈਨਿੰਗ ਮਾਫੀਆ ਦੇ ਖਿਲਾਫ। ਇਹ ਕੀ ਹੈ ਪਿੱਛੇ ਮਾਈਨਿੰਗ ਕੀਤੀ ਗਈ ਹੈ, ਜਗ੍ਹਾ ਪ੍ਰਾਈਵੇਟ ਹੈਗੀ ਹੈ, ਗਵਰਨਮੈਂਟ ਦੀ ਹੈਗੀ?
ਇਹ ਜਗ੍ਹਾ ਗੌਰਮੈਂਟ ਦੀ ਹੈਗੀ, ਪੂਰੇ ਪਿੰਡ ਦੀ ਪੰਚਾਇਤ ਦੀ ਹੈਗੀ ਹੈ ਜੀ ਇਹ।
ਜੀ।
ਤੇ ਆਪਣੇ ਇਹ ਵੀਹ ਵੀਹ ਪੱਚੀ ਪੱਚੀ ਫੁੱਟ ਜਿਹੜੀ ਨਜਾਇਜ਼ ਖੁਦਾਈ ਕੀਤੀ ਗਈ ਹੈ।
ਇਹ ਕਿਹਨਾਂ ਵੱਲੋਂ ਕੀਤੀ ਜਾ ਰਹੀ ਹੈ?
ਇਹ ਕ੍ਰੈਸ਼ਰ ਵਾਲਿਆਂ ਤੋਂ। ਮੌਕੇ ਦਾ ਅਸੀਂ ਕੋਈ ਨਹੀਂ ਪਕੜਿਆ ਜੀ।
ਜੀ।
ਹਾਂ, ਰਾਤ ਨੂੰ ਇਹਦੀ ਖੁਦਾਈ ਕ- ਹੁੰਦੀ ਹੈ।
ਅੱਛਾ, ਰੋਜ਼ਾਨਾ ਰਾਤ ਰਾਤ ਨੂੰ?
ਇਹ ਦਿਨੇ ਤੇ ਚੈੱਕ ਕਈ ਵਾਰੀ ਪਿੰਡ ਵਾਲਿਆਂ ਨੇ ਕੀਤੇ ਜੀ, ਤਾਂ ਦਿਨ ਨਹੀਂ ਪੁੱਟੀ ਹੁੰਦੀ ਹੈ, ਜਿਸ ਦੂਸਰੇ ਦਿਨ ਦੇਖੀਏ ਤਾਂ ਖੁਦਾਈ ਹੁੰਦੀ ਹੈ ਉਹ।
ਅੱਛਾ ਜੀ, ਰਾਤ ਨੂੰ ਮਤਲਬ ਕਿ ਕਰ ਦਿੰਦੇ ਆ।
ਹਾਂਜੀ ਹਾਂਜੀ।
ਤੇ ਤੁਸੀਂ ਮਹਿਕਮੇ ਤੋਂ ਨਹੀਂ ਗਏ ਕਦੀ, ਮਾਈਨਿੰਗ ਡਿਪਾਰਟਮੈਂਟ ਤੋਂ?
ਮਹਿਕਮੇ ਕੋਲ ਐਪਲੀਕੇਸ਼ਨ ਦਿੱਤੀ ਹੈ, ਥਾਣੇ ਵੀ ਦਿੱਤੀ ਹੈ ਜੀ।
ਹੂੰ।
ਹਾਂਜੀ।
ਤੇ ਕਾਰਵਾਈ ਨਹੀਂ ਹੋਈ ਫਿਰ?
ਇੱਕ ਦਿਨ ਮੌਕਾ ਦੇਖਿਆ ਜੀ, ਕਹਿੰਦੇ ਵੀ ਲਿਖ ਕੇ ਦਿਓ ਜੀ ਕਿਸੇ ਬਾਰੇ।
ਹੂੰ।
ਅਸੀਂ ਜੇ ਮੌਕੇ ਦਾ ਪਕੜਿਆ ਨਹੀਂ ਕੋਈ, ਅਸੀਂ ਕਿਹਦੇ ਕ੍ਰੈਸ਼ਰ ਦੇ ਬਾਰੇ ਲਿਖ ਕੇ ਦਈਏ?
ਹੂੰ।
ਹਾਂਜੀ।
ਇਹ ਤਾਂ ਲੱਗਦਾ ਡਿਪਾਰਟਮੈਂਟ ਦਾ ਕੰਮ ਹੈ ਨਾ ਇਹਦੇ ਚੈੱਕ ਕਰਨਾ, ਇਹ ਤੁਹਾਡਾ ਕੰਮ
ਹਾਂ, ਬਿਲਕੁਲ ਬਿਲਕੁਲ ਡਿਪਾਰਟਮੈਂਟ ਦਾ ਕੰਮ ਹੈ। ਕਹਿੰਦਾ ਸਰਕਾਰੀ ਜਾਇਦਾਦ ਜਾਂ ਕੁਝ ਵੀ ਗੱਲ ਹੈ, ਸਾਰੇ ਪਿੰਡ ਦੀ ਹੈ ਔਰ ਗਵਰਨਮੈਂਟ ਨੂੰ ਚੂਨਾ ਲੱਗਿਆ ਜੀ ਸਾਰਾ।
ये नाजायज़ माइनिंग हो रही है जी।
ਜੀ।
और आप देखो, ये सामने पूरा पूरा निकाल निकाल दिया इन्होंने पत्थर। जो नाजायज़ माइनिंग है, पत्थर से भी नीचे चले गए हैं, जो तीन चार फीट तक होना चाहिए उससे भी नीचे चले गए हैं। और इसी एरिया में हमने वो फैक्ट्री लगाने के लिए भी बताया, जरा फैक्ट्री लगवाएंगे तो फैक्ट्री लगाना तो क्या, इन्होंने पूरी फैक्ट्री लगाने वाली भी हमने रिक्वायरमेंट कर रहे थे एमएलए साहब से कि इधर हमारी जगह पड़ी है तो इसके ऊपर कम से कम गांव वालों को रोजी रोटी मिले, तो उनके लिए कर रहे थे। लेकिन ये पूरा पूरा एरिया बर्बाद कर दिया इन्होंने, जहां हम रिक्वायरमेंट करते थे फैक्ट्री लगाने के लिए।
ਇਹ ਕ- ਕਰਦੇ ਕਦੋਂ ਹੈਗੇ? ਤਾਂ ਰਾਤ ਨੂੰ ਕਰਦੇ ਹੋਣੇ?
ये रात को दस बजे से लेकर सवेरा चार पाँच बजे तक, हम कभी जागते हैं, ग्यारह बजे जागते हैं तो इनका काम शुरू हो जाता। और मैं रात को बिस्तर में लेटे लेटे भी इनकी ना रात को पत्थरों की क्रैशरों की आवाज़ सुन के वो भी कैच की हुई है मैंने।
ਲੋਕ ਕਹਿੰਦੇ ਲੋਕ ਵੀ ਬਹੁਤ ਪਰੇਸ਼ਾਨ ਨੇ ਇੱਥੋਂ ਦੇ, ਜਿਹੜੇ ਘਰ ਛੱਡ ਕੇ ਚਲੇ ਗਏ ਆ ਕੁਛ ਤਾਂ ਆਪਣੇ, ਕਿਉਂਕਿ ਤਾਲੇ ਲਾਤੇ ਘਰਾਂ ਨੂੰ, ਕਿਉਂਕਿ ਲੋਕਾਂ ਨੂੰ ਨੀਂਦ ਹੀ ਨਹੀਂ ਆਉਂਦੀ, ਰਾਤ ਨੂੰ ਕੰਮ ਚੱਲਦਾ ਇੱਥੇ।
रात ਨੂੰ हाँ बिल्कुल, जो मकान मकून डाले हैं इन्होंने इधर, वो भी छोड़ के चले गए इनकी वजह से। और हमने थाने में भी रिपोर्ट किया, फिर ये फॉरेस्ट के भी आए थे, सभी ने चेक किया, निशानदेही भी लिया हमने दो बार इधर।
ਜੇ ਅਗਰ ਪੰਚਾਇਤ ਦੀ ਜ਼ਮੀਨ ਹੈਗੀ ਹੈ, ਤੁਹਾਡੇ ਪਿੰਡ ਦੀ ਜ਼ਮੀਨ ਹੈ, ਉਹ ਜਗ੍ਹਾ ਤਾਂ ਕੋਈ ਪੱਟ ਨਹੀਂ ਸਕਦਾ, ਫਿਰ ਇਹ ਕਿਸ ਤਰ੍ਹਾਂ ਪੱਟੀ ਜਾ ਰਹੀ? ਕੀ ਲੱਗਦਾ ਕਿਸੇ ਦੀ ਮਿਲੀ ਭੁਗਤ ਹੈਗੀ ਹੈ?
इधर कोई प्रशासन ही ध्यान नहीं दे रहा इसकी तरफ। हमने पूरी अपनी रिटर्न भी कार्रवाई किया इधर, लेकिन कोई ध्यान नहीं दे रहा। बोलते जब रात को इधर पुरते था हमारे को बता देना, लेकिन वो प्रशासन को खुद चाहिए पे क्यों निकाल रहे हैं इधर से मिट्टी, तो वो बंदे नहीं भेजते पुलिस।
ਅੱਛਾ, ਪ੍ਰਸ਼ਾਸਨ ਤੁਹਾਨੂੰ ਕਹਿ ਰਿਹਾ ਕਿ ਜਦੋਂ ਪੁੱਟਦੇ ਆ ਤੁਸੀਂ ਖੁਦ ਦੇਖੋ ਜਾ।
अब तो ये देखो, हमें फोन करो, लेकिन खुद ड्यूटी उनकी बनती है कि हम
ਅੱਛਾ ਜੀ। ਜੀ। ਕਿਆ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ ਤੁਸੀਂ, ਕੀ ਮੰਗ ਕਰਦੇ?
हम तो ये बोलते हैं अभी, वो बोलते हैं और क्रैशर आने वाले हैं तो क्रैशर बंद करो इधर से वो, और जो आगे माइनिंग चल रही है ये भी बंद करो, जो जितना निकाला है इसका हर्जाना।